ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਜਿਹੜੀ ਬਹੁਤ ਹੀ ਖਾਸ ਰਹਿਣ ਵਾਲੀ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਣੇ ਆਪਾਂ ਜਿਹੜੀ ਹੈ ਨਾ ਆਪਣੇ ਰੈਕ ਵਗੈਰਾ, ਸਟੈਂਡ, ਤੁਹਾਨੂੰ ਸਭ ਡਿਟੇਲ ਦਵਾਂਗੇ, ਪੇਂਟ ਵਾਲੇ ਮਟੀਰੀਅਲ ਦੀ ਸਾਰਾ ਕੁਝ ਤੁਹਾਨੂੰ ਦੱਸਾਂਗੇ ਕਿਵੇਂ ਦਾ ਆਪਾਂ ਕਿਹੜਾ ਯੂਜ਼ ਕਰ ਰਹੇ ਹਾਂ। ਬਾਕੀ ਜੇ ਕੋਈ ਹੈ ਨਾ ਕੁਐਸਚਨ ਹੋਊਗਾ ਤੁਹਾਡਾ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ। ਤੇ ਆਪਾਂ ਸਾਰਾ ਜਿਹੜਾ ਮਸ਼ੀਨ ਵਗੈਰਾ ਵੀ ਤੁਹਾਨੂੰ ਸਭ ਕੁਝ ਦੱਸਾਂਗੇ, ਡੰਮੀ ਦਾ, ਡੰਮੀ ਬਾਰੇ, ਉਹਦੇ ਪ੍ਰਾਈਸ ਵਗੈਰਾ ਸਾਰਾ ਕੁਝ ਤੁਹਾਡੇ ਨਾਲ ਮੈਂਸ਼ਨ ਕਰਾਂਗੇ, ਤਾਂ ਕਿ ਜੇ ਕਿਸੇ ਨੂੰ ਲੋੜ ਹੈ ਤਾਂ ਹਨਾ ਤੁਸੀਂ ਬਾਈ ਕਰ ਸਕਦੇ ਹੋ। ਸਾਰਾ ਉਹਨਾਂ ਬਾਰੇ ਜਿੰਨਾ ਮੈਨੂੰ ਨੌਲੇਜ ਹੈਗੀ ਆ ਤਾਂ ਮੈਂ ਉਹ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰੂੰ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਆਪਾਂ ਹਨਾ ਰੇਟ ਦੇਖ ਦੇਖ ਕੇ ਜਿਹੜੇ ਆਪਾਂ ਸਾਰੀਆਂ ਚੀਜ਼ਾਂ ਨੇ ਇਕੱਠੀਆਂ ਕਰ ਲਈਆਂ ਨੇ ਆਪਣੇ ਬੁਟੀਕ ਲਈ। ਤੁਹਾਨੂੰ ਪਤਾ ਹੀ ਹੈ ਜਿਹੜਾ ਮੈਂ ਬੁਟੀਕ ਕਰ ਰਹੀ ਹਾਂ, ਮੈਂ ਆਨਲਾਈਨ ਕਰ ਰਹੀ ਹਾਂ ਤੇ ਘਰ ਤੋਂ ਹੀ ਕੰਮ ਸਟਾਰਟ ਕੀਤਾ। ਜਿਹੜਾ ਇਹ ਰੂਮ ਆ ਆਪਣਾ, ਜਿਵੇਂ ਉਧਰ ਰੂਮ ਰੂਮ ਆ ਗਏ ਹੋਰ ਹੈ ਨਾ, ਸਾਰਾ ਘਰ ਆਪਣਾ ਥੋੜਾ ਹੀ ਸੈਪਰੇਟ ਬਣਿਆ ਹੋਇਆ ਰੂਮ ਸਾਰੇ ਘਰ ਤੋਂ। ਉਧਰ ਜਿਹੜਾ ਪਹਿਲਾਂ ਮੈਂ ਉਧਰ ਹੀ ਕਰਦੀ ਸੀ ਸਾਰਾ, ਤੇ ਕਿਚਨ ਵਗੈਰਾ ਆਪਣਾ ਉੱਥੇ, ਬੈੱਡਰੂਮ ਹੋ ਗਏ ਹਨਾ, ਤੇ ਸੈਂਟਰ ਹਾਲ ਚ ਉਧਰ ਕਰਦੀ ਸੀ ਸਾਰਾ ਬੁਟੀਕ ਦਾ ਕੰਮ। ਤਾਂ ਉੱਥੇ ਜਿਹੜਾ ਸਹੀ ਨਹੀਂ ਬੈਠਿਆ, ਤਾਂ ਜਿਹੜੇ ਸੈਪਰੇਟ ਰੂਮ ਬਣਿਆ ਹੋਇਆ ਘਰ ਤੋਂ ਥੋੜਾ ਸਾਈਡ ਤੇ, ਮੇਨ ਗੇਟ ਦੇ ਨਾਲ ਹੀ ਬਣਿਆ ਹੋਇਆ ਰੂਮ, ਤਾਂ ਮੈਂ ਜਿਹੜਾ ਆਪਣਾ ਸਾਰਾ ਇੱਥੇ ਲੈ ਆਈ ਸੀ, ਕਿਉਂਕਿ ਜਿਹੜੇ ਆਪਣੇ ਕਸਟਮਰ ਨੇ ਉਹਨਾਂ ਨੂੰ ਵੀ ਉੱਥੇ ਜਿਹੜੀ ਦਿੱਕਤ ਆ ਰਹੀ ਸੀ, ਤਾਂ ਮੈਂ ਜਿਹੜਾ ਇੱਥੇ ਸਾਈਡ ਤੇ ਥੋੜਾ ਕੀਤਾ, ਛੋਟੀ ਜਿਹੀ ਸ਼ੁਰੂਆਤ ਕੀਤੀ ਆ ਆਪਣੇ ਬੁਟੀਕ ਤੇ ਨਵੀਂ। ਪਹਿਲਾਂ ਮੈਂ ਤੁਹਾਨੂੰ ਮਸ਼ੀਨ ਦਾ ਦੱਸਦੀ ਆ। ਸਿੰਪਲ ਅੰਬ੍ਰੇਲਾ ਮਸ਼ੀਨ ਹੈ ਜਿਹੜੀ ਉਹ ਉਹ ਆਪਾਂ ਬਾਈ ਕੀਤੀ ਹੋਈ ਆ। ਇਹ ਮੈਂ ਸੈਕਿੰਡ ਹੈਂਡ ਹੀ ਲਈ ਹੈ ਜੀ, ਤੇ ਸਿਰਫ ਪੰਜ ਹਜ਼ਾਰ ਰੁਪਏ ਚ ਆਪਾਂ ਨੂੰ ਇਹ ਮਿਲ ਗਈ ਸੀ। ਨਵੀਂ ਸ਼ਾਇਦ ਸੱਤ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਤੇ ਇਹਦੇ ਨਾਲ ਹੀ ਜਿਹੜੀ ਆਹ ਬੱਚਿਆਂ ਵਾਲੀ ਅਲਮੀਰਾ ਆ ਗਈ। ਇਹ 'ਚ ਪਹਿਲਾਂ ਤਾਂ ਜੀ ਮੈਂ ਉਹਦੇ ਸਮਰੱਥ ਦੇ ਜਿਹੜੇ ਕੱਪੜੇ ਵਗੈਰਾ ਰੱਖੇ ਹੋਏ ਸੀ, ਤੇ ਹੁਣ ਉਹ ਇਹ 'ਚ ਜਿਹੜਾ ਨਹੀਂ ਸੈੱਟ ਬੈਠਦੇ ਸੀ, ਮੈਂ ਇਹ 'ਚ ਸਾਰਾ ਸਟਿਚਿੰਗ ਮਟੀਰੀਅਲ ਰੱਖਿਆ, ਜਿਵੇਂ ਗਲੇ, ਬੁਕਰਮਾਂ, ਸਾਰਾ ਐਵੇਂ ਦਾ ਮਟੀਰੀਅਲ ਇਹ 'ਚ ਰੱਖਿਆ, ਕਿਉਂਕਿ ਸਟਿਚਿੰਗ ਦਾ ਵੀ ਸਮਾਨ ਤੁਸੀਂ ਦੇਖੋ ਬਹੁਤ ਹੋ ਜਾਂਦਾ। ਰੀਲਾਂ ਵਾਲੇ ਡੱਬੇ, ਇਹ ਆਪਣੀਆਂ ਲੱਗੀਆਂ ਹੋਈਆਂ ਰੀਲਾਂ ਨੇ ਤਾਂ, ਤੇ ਇੰਚੀ ਟੇਪ ਵਗੈਰਾ ਤੁਹਾਨੂੰ ਪਤਾ ਹੀ ਹੈ ਸਟਿਚਿੰਗ ਦਾ ਕੀ ਮਟੀਰੀਅਲ ਹੁੰਦਾ, ਉਹ ਆਪਾਂ ਇਸ 'ਚ ਰੱਖਿਆ। ਤੇ ਇੱਕ ਇਹ ਸੀਜ਼ਰ ਵੀ ਬਹੁਤ ਵਧੀਆ ਰਹਿੰਦੀ ਹੈ ਜੀ। ਇਹ ਮੈਂ ਪਹਿਲਾਂ ਮੇਰਾ ਮਨ ਤਾਂ ਹੈਗਾ ਸੀ ਕਾਫੀ ਟਾਈਮ ਦਾ ਇਹ ਬਾਈ ਕਰਨ ਦਾ, ਇਹ ਮੈਂ ਹੁਣ ਬਾਈ ਕੀਤੀ ਹੈ, ਕਿਉਂਕਿ ਜਿਹੜੀਆਂ ਦੂਜੀਆਂ ਆਪਣੀਆਂ ਸਿੰਪਲ ਹੁੰਦੀਆਂ ਨੇ ਨਾ ਪਿੱਤਲ ਦੇ ਹੈਂਡਲ ਵਾਲੀਆਂ, ਉਹ ਜੀ ਲਵਾਉਣੀਆਂ ਪੈਂਦੀਆਂ ਨੇ। ਇਹਨਾਂ ਨੂੰ ਕੋਈ ਲਵਾਉਣ ਦੀ ਲੋੜ ਨਹੀਂ ਪੈਂਦੀ, ਬਸ ਥੋੜ੍ਹੀ ਜਿਹੀ ਕੇਅਰ ਤਾਂ ਚਾਹੀਦੀ ਹੈ, ਤਾਰ ਵਗੈਰਾ ਨਾ ਕੱਟੀ ਜਾਵੇ, ਇਹਨਾਂ ਨੂੰ ਕੁਛ ਨਹੀਂ ਹੁੰਦਾ। ਤੇ ਅੱਗੇ ਅੱਗੇ ਜੀ ਆਪਣਾ ਨਾ ਇੱਕ ਫਰੇਮ ਬਾਰੇ ਪੁੱਛਦੇ ਹੁੰਦੇ ਸੀ। ਇਹ ਫਰੇਮ ਆਪਣਾ ਘਰੇ ਬਣਾਇਆ ਹੋਇਆ, ਸਟੀਲ ਦਾ ਫਰੇਮ ਬਣਿਆ ਹੋਇਆ ਜੀ। ਇਹ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਸ਼ੇਪ ਦਾ, ਚੌਰਸ ਜਿਹੜੇ ਰੋਡ ਨੇ ਇਹਦੇ ਸਟੀਲ ਦੇ ਨੇ। ਇਹ ਕਿੰਨੇ ਕੁ ਦਾ ਆ ਗਿਆ ਸੀ ਵੈਸੇ ਸਟੀਲ ਦਾ ਮਟੀਰੀਅਲ?
ਉਹ ਸਰੀਆ ਹੁੰਦਾ ਸਟੀਲ ਦਾ ਇੱਕ। ਪੈਪ।
ਪ੍ਰਾਈਸ ਪਤਾ ਤੁਹਾਨੂੰ?
ਚਾਰ ਪੰਜ ਪੰਜ ਕੁ ਸੌ ਦਾ ਹੋਊਗਾ, ਚਾਰ ਕੁ ਸੌ ਦਾ।
ਚਾਰ ਪੰਜ ਸੌ ਦੀ ਰੇਂਜ 'ਚ ਜਿਹੜਾ ਇਹ ਆਪਣਾ ਆ ਗਿਆ ਸੀ, ਬਣਵਾਈ ਵੀ ਵਿੱਚ ਹੀ ਚਾਰ ਪੰਜ ਸੌ 'ਚ ਹੀ ਬਣ ਗਿਆ ਸੀ।
ਸਾਰਾ ਟੋਟਲ ਬਣ ਜੂ। ਹੂੰ।
ਵੈਸੇ ਬਣੇ ਬਣਾਏ ਵੀ ਮਿਲਦੇ ਆ, ਉੱਚਾ ਨੀਵਾਂ ਵੀ ਕਰਨ ਵਾਲਾ ਮਿਲਦਾ ਹਨਾ, ਤੁਸੀਂ ਉਹ ਵੀ ਬਾਏ ਕਰ ਸਕਦੇ ਹੋ। ਉਹਨਾਂ ਦਾ ਪ੍ਰਾਈਸ ਮੈਨੂੰ ਨਹੀਂ ਪਤਾ। ਇਹ ਸਿਰਫ ਚਾਰ ਪੰਜ ਸੌ ਦੀ ਰੇਂਜ 'ਚ ਆਪਾਂ ਇਹ ਘਰੇ ਬਣਵਾ ਲਿਆ ਸੀਗਾ। ਤੇ ਇਹਦੇ ਨਾਲ
ਇੱਕ ਇਹਦੇ ਕਲਿੱਪ ਲੱਗਦੇ ਨੇ ਜਿਹੜੇ, ਉਹ ਵੀ ਦਿਖਾ ਦਿਓ।
ਹਾਂਜੀ ਹਾਂ, ਇਹ ਤੇ ਕਲਿੱਪ ਲੱਗਦੇ ਨੇ। ਜਿਵੇਂ ਸਟੱਫ ਤੁਸੀਂ ਮੇਰੇ ਵੀਡੀਓ 'ਚ ਦੇਖਦੇ ਹੀ ਹੋ, ਜਿਵੇਂ ਇਸ ਤੇ ਸਟੱਫ ਲਗਾ ਕੇ ਸਟੱਫ ਲਗਾ ਕੇ ਆਪਾਂ ਇਸ ਤਰ੍ਹਾਂ ਦੇ ਕਲਿੱਪ ਯੂਜ਼ ਕਰਦੇ ਹਾਂ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਦੇ ਲੱਗ ਜਾਂਦੇ ਆ ਕਲਿੱਪ। ਇਹਨਾਂ ਦੀ ਜਿਹੜੀ ਪਕੜ ਹੁੰਦੀ ਆ ਬਹੁਤ ਹੀ ਜ਼ਿਆਦਾ ਟਾਈਟ ਹੁੰਦੀ ਆ। ਤੁਸੀਂ ਇਹ ਵੀ ਯੂਜ਼ ਕਰਦੇ ਹੋ। ਆ ਜਿਹੜਾ ਮੈਂ ਇਹ ਲਪੇਟਿਆ ਜੀ, ਇਹ ਮੈਂ ਸਟੱਫ ਤੋਂ ਲਪੇਟਿਆ। ਕਈ ਵਾਰ ਨਾ ਕੀ ਹੁੰਦਾ, ਜਿਵੇਂ ਸਟੱਫ ਨੀਚੇ ਫਰਸ਼ ਤੇ ਹੁੰਦਾ ਤੇ ਉੱਪਰ ਇਹਦੇ ਨਾਲ ਐਵੇਂ ਟਿਕਣ ਨਾਲ, ਪੈਰ ਟਿਕਣ ਨਾਲ ਕੀ ਹੁੰਦਾ ਨਾ, ਥੋੜੇ ਜਿਹੇ ਹੋਲ ਹੋ ਸਕਦੇ ਨੇ ਸਟੱਫ 'ਚ, ਤਾਂ ਇਸ ਲਈ ਮੈਂ ਇਹਨੂੰ ਇਹ ਲਪੇਟ ਲਈ ਸੀ। ਇਹ ਵਧੀਆ ਰਹਿੰਦੀ ਹੈ ਜੀ ਚੀਜ਼, ਤੁਸੀਂ ਵੀ ਲਪੇਟ ਸਕਦੇ ਹੋ। ਤੁਸੀਂ ਕਹਿੰਦੇ ਹੁੰਦੇ ਹੋ ਪੱਖਾ ਬੰਦ ਕਰ ਲਓ, ਬਹੁਤ ਔਖੀ ਹੈ ਵੀਡੀਓ ਬਣਾਉਣੀ ਪੱਖਾ ਬੰਦ ਕਰਕੇ, ਏਸੀ ਬੰਦ ਕਰਕੇ। ਆਪਣਾ ਏਸੀ ਵੀ ਹੈ ਜਿਹੜਾ ਵਿੰਡੋ ਆ, ਤੁਹਾਨੂੰ ਪਤਾ ਖੜਕਾ ਬਹੁਤ ਕਰਦਾ, ਤੇ ਆਪਾਂ ਬੰਦ ਕਰਕੇ ਵੀਡੀਓ ਬਣਾ ਰਹੀ ਸੀ। ਗਰਮੀ ਬਹੁਤ ਆਉਂਦੀ ਹੈ ਜੀ ਉਸ ਤੋਂ ਬਿਨਾਂ। ਤੇ ਇੱਕ ਆ ਵੀ ਆਪਣਾ ਜੁਗਾੜ ਹੈ ਜੀ ਘਰ ਦਾ, ਇਹ ਮੇਰੇ ਬੁਟੀਕ ਤੋਂ ਪਹਿਲਾਂ ਦਾ ਇਹਨਾਂ ਦਾ ਬਣਾਇਆ ਹੋਇਆ। ਤੇ ਇਹ ਜਿਵੇਂ ਹਨਾ ਲਾਈਟ ਵਗੈਰਾ ਹੁੰਦੀ ਆ, ਤੇ ਇਹ ਆਪਣਾ ਘਰੇ ਹੀ ਪਿਆ ਸੀ ਮਟੀਰੀਅਲ ਇਹ ਵੀ, ਤੇ ਨੀਚੇ ਸਿੰਪਲ ਸਰੀਏ ਲਾ ਕੇ ਇਹਨੂੰ ਸਟੈਂਡ ਬਣਾਤਾ। ਸਾਰਾ ਕੁਝ ਘਰੇ ਬਣਾਇਆ ਹੋਇਆ ਜੀ। ਜੇ ਤੁਸੀਂ ਆਪਣੇ ਹਸਬੈਂਡ ਨੂੰ, ਆਪਣੇ ਭਰਾ ਨੂੰ ਪੁੱਛ ਸਕਦੇ ਹੋ ਜੇ ਕੋਈ ਬਣਾ ਕੇ ਦੇ ਸਕਦਾ।
ਇੱਕ ਵਾਰ ਚਲਾ ਕੇ ਦਿਖਾ ਦਿਓ ਉਧਰ ਵੱਲ।
ਆਪਾਂ ਚਲਾ ਕੇ ਦੇਖਦੇ ਹਾਂ ਇਹਨੂੰ। ਰਿੰਗ ਲਾਈਟ ਵੀ ਬਾਈ ਕਰ ਸਕਦੇ ਹੋ। ਆਪਣਾ ਇਹ ਜੁਗਾੜ ਹੈਗਾ ਸੀ ਜੀ ਘਰੇ, ਤਾਂ ਆਪਾਂ ਜਿਹੜਾ ਇਹਨੂੰ ਇਸੇ ਤਰ੍ਹਾਂ ਹੀ ਯੂਜ਼ ਕਰ ਲਿਆ। ਦੇਖੋ ਜਮਾ ਰਿੰਗ ਲਾਈਟ ਵਾਲਾ। ਮੈਂ ਨਾ ਕੀ ਕੀਤਾ, ਸ਼ੀਸ਼ੇ 'ਚ ਖੜ ਕੇ ਜਿਵੇਂ ਕੋਲੇ ਇਹਨੂੰ ਰੱਖ ਕੇ ਰੀਲ ਬਣਾ ਕੇ ਵੀ ਦੇਖੀ, ਜਮਾ ਉਵੇਂ ਲਾਈਟ ਆਉਂਦੀ ਹੈ ਇਸ 'ਚ। ਹੁਣ ਤਾਂ ਮੇਰਾ ਪਸੀਨਾ ਹੀ ਚਮਕੂਗਾ ਤੁਹਾਨੂੰ। ਬਹੁਤ ਲਾਈਟ ਹੈ ਜੀ ਇਸ ਦੀ। ਇਹ ਚੀਜ਼ ਵੀ ਤੁਸੀਂ ਕਰ ਸਕਦੇ ਹੋ। ਬੱਲਬ ਵਗੈਰਾ ਆਪਦੇ ਚੇਂਜ ਹੋ ਜਾਂਦੇ ਨੇ ਇਹਦੇ, ਵਧੀਆ ਚੀਜ਼ ਹੈ ਜੀ ਇਹ ਵੀ। ਤੇ ਅੱਗੇ ਇਹ ਵਾਲੀ ਚੀਜ਼, ਇਹ ਵੀ ਆਪਾਂ ਜਿਹੜਾ ਇਹ ਸਟੈਂਡ ਬਣਾਇਆ ਸੀ, ਇਹ ਵੀ ਆਪਾਂ ਘਰੇ ਬਣਾਇਆ ਸੀ, ਮਤਲਬ ਬਣਵਾਈ ਦੇਤੀ ਸੀ ਮਿਸਤਰੀ ਨੂੰ। ਇਹ ਸਾਰੇ ਕਿੰਨੇ ਦੇ ਆਏ ਸੀ ਜੀ ਰੋਡ?
ਇਹ ਗਿਆਰਾਂ ਸੌ ਦੇ ਹੈਵੀ ਪੈਪ ਨੇ।
ਗਿਆਰਾਂ ਸੌ ਦੇ। ਹਾਂਜੀ, ਗਿਆਰਾਂ ਸੌ ਦੇ ਹੈਵੀ ਪਾਈਪ ਨੇ। ਤੇ ਉਹ ਇਹਦੇ ਪੈਰ ਬਣੇ ਹੋਏ ਆ ਨੀਚੇ।
ਇਹ ਦੱਸ ਦੋ, ਉਹਦੇ ਵਾਲੇ ਹੁੰਦੇ ਨੇ ਆਪਣੇ ਪਰਦੇ ਵਾਲੇ ਪੈਪ ਨਹੀਂ ਹੁੰਦੇ ਉਹ ਨੇ।
ਹਾਂਜੀ ਹਾਂ, ਤੁਸੀਂ ਦੱਸ ਦਿਓ।
ਇਹ ਪਰਦਿਆਂ ਵਾਲੇ ਪੈਪ ਆ ਗਏ। ਪੈਪ ਬਸ ਉਦੋਂ ਆ ਇੱਧਰੋਂ ਜੋੜ ਲਿਆ ਹਨਾ, ਤੇ ਮਿਸਤਰੀ ਨੂੰ ਮੈਂ ਦੱਸਤਾ ਸੀਗਾ ਵੀ ਐਵੇਂ ਜੋੜ ਕੇ ਵੀ ਅਸੀਂ ਨੇ ਆਹ ਕੰਮ ਲੈਣਾ, ਤੇ ਉਹ ਜੋੜ ਕੇ ਬਸ
ਹਾਂਜੀ ਤੇ ਇਹ ਵੀ ਜੀ ਆਪਾਂ ਹਨਾ ਕਾਰਨਰ ਤੇ ਟੇਪ ਲਪੇਟੀ ਹੈ, ਕਿਉਂਕਿ ਕਈ ਵਾਰ ਸਟੱਫ ਨਾ ਇਹ ਚ ਫਸ ਜੇ, ਤਾਂ ਆਪਾਂ ਜਿਹੜੀ ਟੇਪ ਲਪੇਟਤੀ ਹੈ। ਤੇ ਇਹ ਹੈਂਗਰ ਬਾਈ ਕੀਤੇ ਨੇ ਜੀ ਆਪਾਂ ਲੁਧਿਆਣਾ ਸਾਈਡ ਤੋਂ, ਤੇ ਉਹਨਾਂ ਦਾ ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ Instagram ਤੇ ਲਿੰਕ ਮੈਂ ਭੇਜ ਦੂੰ ਉਹਨਾਂ ਦੀ ਆਈਡੀ ਦਾ। ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਆਪਾਂ ਨੂੰ ਇਹ ਹੈਂਗਰ ਮਿਲ ਗਏ ਸੀ, ਵੀਹ ਰੁਪਏ ਪੀਸ ਪੈ ਗਿਆ ਸੀ। ਸੱਠ ਪੈਂਹਠ ਪੀਸ ਆਪਾਂ ਜਿਹੜੇ ਬਾਈ ਕੀਤੇ ਸੀ। ਹਲੇ ਲਾਉਣੇ ਆ ਆਪਾਂ, ਹੁਣ ਦੋ ਚਾਰ ਦਿਨ ਹੀ ਹੋਏ ਆ ਆਪਾਂ ਨੂੰ ਇਹ ਰੂਮ 'ਚ ਇੱਥੇ ਹੈਂਗ ਕੀਤਿਆਂ ਨੂੰ, ਤੇ ਜਿੰਨੇ ਕੁ ਆਪਾਂ ਨੇ ਲਾਏ ਕੱਲ ਕੱਲ 'ਚ ਬਸ ਲਗਾਤੇ ਸੀਗੇ।
ਉਹ ਕਈ ਭੈਣਾਂ ਕਮੈਂਟ ਕਰ ਦਿੰਦੇ ਨੇ ਬਰੱਸ਼ ਬਾਰੇ, ਆਹ ਬਰੱਸ਼ ਵੀ ਦੱਸ ਦਿਓ।
ਹਾਂਜੀ ਹਾਂ, ਪੇਂਟ ਮਟੀਰੀਅਲ ਦੱਸਦੇ ਪਹਿਲਾਂ, ਰੈਕ ਦੱਸ ਦਿੰਦੇ, ਰੈਕ ਹੀ ਰਹਿ ਗਿਆ ਸੀ। ਤੇ ਇਹ ਰੈਕ ਆਪਾਂ ਬਾਈ ਕੀਤਾ ਸੀ ਸਿਰਫ ਦੋ ਹਜ਼ਾਰ 'ਚ, ਤੇ ਘਰੇ ਡਿਲੀਵਰੀ ਦਾ ਹੋ ਗਿਆ ਸੀ ਤਿੰਨ ਸੌ, ਸਿਰਫ ਤੇਈ ਸੌ 'ਚ ਜਿਹੜਾ ਆਪਾਂ ਰੈਕ ਬਾਈ ਕੀਤਾ। ਲੋਹੇ ਦਾ ਰੈਕ ਹੈ ਇਹ, ਇਹ ਵੀ ਬਹੁਤ ਵਧੀਆ ਚੀਜ਼ ਹੈ। ਬਾਕੀ ਜੇ ਤੁਸੀਂ ਸਟੀਲ ਦਾ ਬਣਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਬਣਵਾ ਸਕਦੇ ਹੋ। ਇਹ ਵੀ ਸਿਰਫ ਗਿਆਰਾਂ ਸੌ 'ਚ ਬਣ ਗਿਆ ਸੀ ਆਪਣਾ ਸਟੈਂਡ। ਤੇ ਜੀ ਮਟੀਰੀਅਲ ਆ ਗਿਆ ਅੱਗੇ, ਪੇਂਟਿੰਗ ਮਟੀਰੀਅਲ ਦੱਸਦੇ ਆ ਤੁਹਾਨੂੰ। ਤੇ ਮਟੀਰੀਅਲ ਨਾ ਇਹ 'ਚ ਕਲਰ ਪੁੱਛਦੇ ਹੁੰਦੇ ਆ ਪਹਿਲਾਂ ਤਾਂ ਆਪਾਂ ਤੁਹਾਨੂੰ ਕਲਰ ਦੱਸ ਦਿੰਨੇ ਆ। ਇਹਦੇ ਪਿਡੀਲਾਈਟ ਦੇ ਜਿਹੜੇ ਕਲਰ ਆ, ਪਿਡੀਲਾਈਟ ਦੇ ਕਲਰ ਨੇ ਜੀ, ਐਕ੍ਰੈਲਿਕ ਕਲਰ ਨੇ, ਇਹ 'ਚ ਫੈਬਰਿਕ ਕਲਰ ਵੀ ਆਉਂਦੇ ਨੇ, ਐਕ੍ਰੈਲਿਕ ਵੀ ਐਕ੍ਰੈਲਿਕ ਵੀ ਯੂਜ਼ ਹੁੰਦੇ ਨੇ ਇਹਦੇ ਵਾਸਤੇ, ਪੇਂਟਿੰਗ ਵਾਸਤੇ। ਤੇ ਐਕ੍ਰੈਲਿਕ ਐਕ੍ਰੈਲਿਕ ਕਲਰ ਵੀ ਯੂਜ਼ ਹੋ ਜਾਣਗੇ, ਫੈਬਰਿਕ ਵੀ, ਜਿਹੜੇ ਤੁਹਾਨੂੰ ਮਿਲਦੇ ਨੇ ਤੁਸੀਂ ਉਹ ਲੈ ਸਕਦੇ ਹੋ। ਇਹ ਆ ਗਈ ਜੀ ਇਹਦੀ ਵੱਡੀ ਬੋਟਲ ਆ ਗਈ ਸੌ ਐਮ ਐਲ ਦੀ। ਜਿਹੜੇ ਜਿਹੜੇ ਕਲਰ ਜ਼ਿਆਦਾ ਜ਼ਿਆਦਾ ਲੱਗਦੇ ਆ ਉਹ ਮੈਂ ਵੱਡੀ ਬੋਟਲ ਲੈ ਲੈਂਦੀ ਆ। ਜਿਵੇਂ ਤੁਸੀਂ ਦੇਖੋ ਰੈੱਡ, ਬਰਾਊਨ, ਵਾਈਟ, ਗ੍ਰੀਨ ਹਨਾ, ਅੱਗੇ ਹੋਰ ਵੀ ਸੀ ਬਲੈਕ। ਸਮਰੱਥ ਇਹ ਬੋਟਲਾਂ ਨਾਲ ਖੇਡਦਾ ਰਹਿੰਦਾ, ਐਵੇਂ ਚਿਣ ਚਿਣ ਕੇ ਉਰਾ ਪਰਾ ਕਰਤੀਆਂ ਹੋਣਗੀਆਂ। ਤੇ ਇਹ ਆ ਗਈਆਂ ਵੱਡੀਆਂ। ਤੇ ਤੁਸੀਂ ਜੇ ਜ਼ਿਆਦਾ ਕੰਮ ਆ ਤੁਹਾਡੇ ਕੋਲੇ ਤਾਂ ਤੁਸੀਂ ਵਾਈਟ ਹੈ ਜਿਹੜੀ ਉਹ ਹਾਫ ਲੀਟਰ ਦੀ ਵੀ ਲੈ ਸਕਦੇ ਹੋ, ਸਹੀ ਰਹਿੰਦੀ ਹੈ। ਵਾਈਟ ਤਾਂ ਕਦੇ ਵੀ ਛੋਟੀ ਨਾ ਲਿਓ, ਸਭ ਤੋਂ ਜ਼ਿਆਦਾ ਵਾਈਟ ਲੱਗਦਾ ਆ। ਰੈੱਡ ਗ੍ਰੀਨ ਇਹ ਵੀ ਬਹੁਤ ਜ਼ਿਆਦਾ ਲੱਗਦੇ ਆ। ਠੀਕ ਹੈ ਜੀ, ਅੱਗੇ ਆ ਗਏ ਜੀ ਬ੍ਰਸ਼। ਸਿੰਪਲ ਇਹ ਬ੍ਰਸ਼ ਯੂਜ਼ ਕਰਦੇ ਆ ਆਪਾਂ, ਜਿਵੇਂ ਰਾਉਂਡ ਬ੍ਰਸ਼ ਹੋ ਗਿਆ, ਦੇਖੋ ਤੁਸੀਂ ਇਹ ਹੋ ਗਿਆ, ਫਲੈਟ ਬ੍ਰਸ਼ ਹੋ ਗਏ। ਇਹਨਾਂ ਦੇ ਤੁਸੀਂ ਇਹ ਦੇਖਣਾ, ਜਿਹੜੇ ਇਹ ਹੋਣਗੇ ਨਾ ਇਹਨਾਂ ਦੇ ਹੇਅਰ ਇਹ ਬਿਲਕੁਲ ਜਿਹੜੇ ਬਰੀਕ ਹੋਣਗੇ, ਬਰੀਕ ਹੇਅਰ ਹੁੰਦੇ ਨੇ, ਬਰਾਊਨ ਕਲਰ ਦੇ ਹੁੰਦੇ ਨੇ। ਤੇ ਬਸ ਤੁਸੀਂ ਇਹ ਬਰੀਕ ਹੋਣ ਤੇ ਸੌਫਟ ਹੋਣ, ਇਹ ਚੀਜ਼ ਦੇਖ ਲਿਆ ਕਰੋ। ਬਾਕੀ ਦੇਖੋ ਤੁਸੀਂ ਹਨਾ ਜਿਹੜੇ ਬ੍ਰਸ਼ ਨੇ ਉਹ ਮਤਲਬ ਦਸ ਬਾਰਾਂ ਸੂਟਾਂ ਤੇ ਸਹੀ ਬੈਠਦਾ ਜੇ ਇੱਕ ਬ੍ਰਸ਼ ਨਾਲ ਹੀ ਕਰੋਗੇ ਜ਼ਿਆਦਾ, ਤੇ ਮਤਲਬ ਤੁਹਾਡੀ ਕੇਅਰ ਤੇ ਡਿਪੈਂਡ ਕਰਦਾ ਉਹ। ਤੇ ਜੇ ਤੁਸੀਂ ਇਹਨਾਂ ਨੂੰ ਵਾਸ਼ ਕਰਕੇ ਤੇ ਵਾਸ਼ ਕਰਕੇ ਨਾਲ ਦੀ ਨਾਲ ਸਾਫ਼ ਕਰੋਗੇ, ਫਿਰ ਜਿਹੜੇ ਆਪਣੇ ਆ ਜ਼ਿਆਦਾ ਚੱਲਦੇ ਨੇ ਬ੍ਰਸ਼।
ਠੀਕ ਹੈ ਜੀ, ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕੇਅਰ ਕਿੰਨੀ ਕੁ ਕਰਦੇ ਹੋ। ਇਹ ਆ ਗਏ ਸੀ ਆਪਣੇ ਬ੍ਰਸ਼ ਕਲਿੱਪ, ਤੁਹਾਨੂੰ ਦੱਸਤਾ ਸੀ। ਜਿਵੇਂ ਦੇਖੋ ਹਨਾ, ਮੇਰਾ ਜਿਹੜਾ ਸਟੈਂਡ ਦੀ ਰੋਡ ਹੈ, ਮਤਲਬ ਪੇਂਟਿੰਗ ਵਾਲੇ ਫਰੇਮ ਦੀ ਰੋਡ ਹੈ ਜਿਹੜੀ, ਉਹ ਪਤਲੀ ਹੈ। ਜਿਵੇਂ ਇਹ ਮੇਰੇ ਕੋਲ ਨੇ ਸਿਰਫ ਦਸ ਨੇ, ਉਹਦੇ ਅਕੋਰਡਿੰਗ ਮੈਂ ਦਸ ਲਈਆਂ ਸੀ। ਵੈਸੇ ਫਿਰ ਆਈ ਸੀ ਵੀ ਚੱਲ ਜੇ ਲੋੜ ਪਈ ਤਾਂ ਹੋਰ ਲੈ ਲਾਂਗੇ, ਪਰ ਜਿਹੜੀਆਂ ਆਪਣੀਆਂ ਆਮ ਨਹੀਂ ਹੁੰਦੀਆਂ, ਆਹ ਵਾਲੀਆਂ ਚੁੰਡੀਆਂ, ਚਿਟਕਨੀਆਂ ਕਹਿ ਦਿੰਦੇ ਨੇ, ਇਹ ਵੀ ਯੂਜ਼ ਹੋ ਜਾਂਦੀਆਂ ਨੇ। ਜਿਵੇਂ ਕਿਤੇ ਵਿੱਚ ਦੀ ਇਹਨਾਂ ਦੇ ਵਿੱਚ ਦੀ ਕਿਤੇ ਹੋਰ ਵੀ ਕਸੌ ਪਾਉਣਾ ਤਾਂ ਇਹ ਵੀ ਲੱਗ ਜਾਂਦੀਆਂ ਨੇ, ਉਹ ਤੇ ਫਿੱਟ ਬੈਠਦੀਆਂ ਨੇ। ਕਈ ਵਾਰ ਤੁਹਾਡਾ ਜਿਹੜਾ ਸਟੈਂਡ ਹੈ, ਫਰੇਮ ਹੈ, ਉਹ ਜਦ ਜ਼ਿਆਦਾ ਚੌੜਾ ਹੋਊਗਾ ਨਾ, ਫਿਰ ਉਹ ਤੇ ਨਹੀਂ ਫਿੱਟ ਬੈਠਣੀਆਂ। ਬਾਕੀ ਆਹ ਟਰੇ ਹੁੰਦੀ ਹੈ ਜੀ, ਇਹ ਟਰੇ ਤੁਸੀਂ ਵੱਡੀ ਛੋਟੀ ਲੈ ਸਕਦੇ ਹੋ। ਪਹਿਲਾਂ ਮੇਰੇ ਕੋਲ ਛੋਟੀ ਸੀ, ਹੁਣ ਆਪਾਂ ਨੇ ਵੱਡੀ ਲੈ ਲਈ ਹੈ। ਠੀਕ ਹੈ ਜੀ, ਇਹ ਮਟੀਰੀਅਲ ਹੁੰਦਾ। ਬਾਕੀ ਜਿਹੜਾ ਡਰਾ ਕਰਨਾ ਉਹ ਤੁਸੀਂ ਟਰੇਸ ਨਾਲ ਵੀ ਕਰ ਸਕਦੇ ਹੋ, ਮੈਂ ਸਿੰਪਲ ਜਸਟ ਪੈਨਸਿਲ ਨਾਲ ਕਰਦੀ ਹਾਂ। ਤੇ ਇੱਕ ਆਪਣਾ ਜੀ ਆ ਚਾਰਟ, ਚਾਰਟ ਦਾ ਮੈਂ ਤੁਹਾਨੂੰ ਦੱਸਦੀ ਹਾਂ। ਕਈ ਕਸਟਮਰ ਕੋਲੇ ਕੀ ਹੁੰਦਾ ਹਨਾ, ਮੇਰੇ ਜਿਹੜੇ ਫੋਰਨ ਦੇ ਕਸਟਮਰ ਨੇ ਉਹਨਾਂ ਕੋਲੇ ਇਹ ਚਾਰਟ ਨੇ, ਇੱਕ ਦੋ ਨੂੰ ਨਾ ਮੈਂ ਬਾਏ ਵੀ ਕਰਕੇ ਦਿੱਤੇ ਨੇ ਇਹ ਚਾਰਟ। ਇਹਨਾਂ ਤੇ ਜਿਵੇਂ ਉਹ ਉੱਥੇ ਬੈਠੇ ਦੱਸ ਸਕਦੇ ਨੇ ਵੀ ਹਨਾ ਉਹਨਾਂ ਨੇ ਕਲਰ ਕਿਹੜਾ ਚੂਜ਼ ਕਰਨਾ ਸੂਟ ਦਾ, ਉਹ ਮੈਨੂੰ ਨੰਬਰ ਦੱਸ ਦਿੰਦੇ ਨੇ ਵੀ ਸਾਨੂੰ ਇਹ ਕਲਰ ਦਾ ਜਿਹੜਾ ਸੂਟ ਹੈ ਉਹ ਰੈਡੀ ਕਰਕੇ ਦਿਓ। ਤਾਂ ਸਿੰਪਲ ਆਪਾਂ ਨੂੰ ਨਹੀਂ ਹੈ ਨਾ, ਫੋਟੋ 'ਚ ਕੀ ਹੁੰਦਾ ਉਹ ਹੋਰ ਕੁਝ ਦੱਸਦੇ ਨੇ, ਕਈ ਵਾਰ ਫੋਟੋ 'ਚ ਕਲਰਸ ਕੈਮਰੇ 'ਚ ਤੁਹਾਨੂੰ ਪਤਾ ਹੀ ਆ ਹਨਾ ਚੇਂਜ ਹੁੰਦੇ ਰਹਿੰਦੇ ਆ, ਇਹ 'ਚ ਸਾਰੇ ਕਲਰ ਆ ਜਾਂਦੇ ਆ। ਤੇ ਜਿਹੜੇ ਉਹ ਮੈਨੂੰ ਦੱਸ ਦਿੰਦੇ ਆਪਾਂ ਉਹ ਸੇਮ ਸੂਟ ਆ ਜਿਹੜਾ ਰੈਡੀ ਕਰ ਦਿੰਦੇ ਆ। ਤੇ ਮੈਨੂੰ ਮਸ਼ੀਨ ਵਰਕ ਦਾ ਕੋਈ ਥ੍ਰੈਡ, ਜਿਵੇਂ ਆਪਾਂ ਨੇ ਹੈਂਡ ਵਰਕ 'ਚ ਵੀ ਕੋਈ ਉਹ ਲੈਣਾ ਹੁੰਦਾ, ਕੰਟਰਾਸਟ ਬਣਾਉਣਾ ਹੁੰਦਾ, ਤਾਂ ਉਹ ਵੀ ਜਿਹੜਾ ਦੱਸ ਦਿੰਦੇ ਆ ਵੀ ਸਾਨੂੰ ਇਹ ਕਲਰ ਦੇ ਸੂਟ ਤੇ ਇਹ ਵਾਲਾ ਕੰਟਰਾਸਟ ਚਾਹੀਦਾ। ਬਹੁਤ ਹੀ ਵਧੀਆ ਕੰਮ ਦੀ ਚੀਜ਼ ਹੈ ਇਹ। ਇਹ ਜੀ ਸੱਤ ਅੱਠ ਸੌ ਚ ਬਾਜ਼ਾਰ 'ਚ ਆਰਾਮ ਨਾਲ ਮਿਲ ਜਾਂਦਾ, ਤੁਸੀਂ ਬਾਈ ਕਰ ਸਕਦੇ ਹੋ ਜੀ। ਜਿੰਨੀ ਕੁ ਮੇਰੀ ਨਿਗਾਹ 'ਚ ਸੀ ਜੀ ਓਨਾ ਕੁ ਮੈਂ ਤੁਹਾਨੂੰ ਦੱਸਤਾ। ਬਾਕੀ ਹਨਾ ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਤੁਹਾਡੇ ਡਾਊਟ ਨੇ, ਤੁਹਾਡੀ ਕੋਈ ਹੋਰ ਇਨਫੋਰਮੇਸ਼ਨ ਤੁਸੀਂ ਲੈਣੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।